ਸੁਖਦੇਵ ਭਲਵਾਨ ਸਭਰਾ ਪਿੰਡ ਵਾਲਾ, ਉਹ ਵੀ ਮਾਂ ਖੇਡ ਕਬੱਡੀ ਨੂੰ ਬਹੁਤ ਪਿਆਰ ਦਿੰਦਾ ਏ, ਆਪਣੇ ਛੋਟੇ ਵੀਰ ਨਾਲ ਵੀ ਬਹੁਤ ਪਿਆਰ ਏ। ਪਰ ਪਹਿਲੀ ਕਬੱਡੀ ਕਹਿੰਦੇ ਤਾਬੇ ਦੀ ਪੈ ਗਈ ਹੈ। ਇਹ ਕਹਿੰਦੇ ਬੰਗਲਾ ਰਾਏ ਵਾਲਾ ਏ, ਇਹ ਕਹਿੰਦੇ ਸਤਲੁਜ ਦਰਿਆ ਦੇ ਕੰਢੇ ਤੋਂ ਚੱਲ ਕੇ ਆਇਆ ਹੋਇਆ ਏ। ਫੈਲ ਕਹਿੰਦੇ ਇਹ ਵੀ ਲੱਗਿਆ ਹੋਇਆ ਏ। ਉਹ ਮੁੰਡੇ ਗੋਰੇ ਵਰਗੇ, ਉਹ ਜੋਗਿੰਦਰ ਕੋਚ ਦੀ ਟੀਮ ਦਾ ਮੈਚ ਅੱਜ ਕਹਿੰਦੇ ਠੱਠੇ। ਦੱਸਦੇ ਮੁੰਡਿਆ ਕਿ ਅਸੀਂ ਵੀ ਕਬੱਡੀ ਦੇ ਵਿੱਚ ਕੁਝ ਨਵਾਂ ਸ਼ੁਰੂ ਕੀਤਾ ਏ। ਆ ਕਹਿੰਦੇ ਢੋਲਣ ਤੋਂ ਚੱਲ ਕੇ ਆਇਆ ਹੋਇਆ ਏ। ਧਰਤੀ ਹੈ ਬਾਬੇ ਸੰਤ ਖਾਲਸਾ ਜੀ ਦੀ, ਜਿਹੜੇ ਪਿੰਡ ਦਾ ਮੰਨੂ ਕਹਿੰਦੇ ਪੱਕੇ ਤੌਰ ਤੇ ਉਹ ਨਿਊਜ਼ੀਲੈਂਡ ਦੇ ਵਿੱਚ ਵਸ ਗਿਆ ਏ। ਇਹ ਕਹਿੰਦੇ ਦੀਪ, ਬੜੀ ਮਿਹਨਤ, ਬੜੀ ਹਿੰਮਤ, ਦੀਪ ਹੈ ਕਹਿੰਦੇ ਜਿਹਨੇ ਲੱਖਾਂ ਦੇ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਏ। ਲੰਮਿਆਂ ਦੋ ਕੁ ਕਦਮ ਚੱਲ ਕੇ ਝੋਟਿਆ ਮੇਰੇ ਕੋਲ ਆਈ। ਕੁਝ ਕੁ ਮੁੰਡੇ ਨਵੇਂ ਐ, ਆਪਾਂ ਸਾਰਿਆਂ ਦੇ ਨਾਮ ਮਾ ਖੇਡ ਕਬੱਡੀ ਦੇ ਦੀਵਾਨੇ ਦਰਸ਼ਕ ਆਏ ਹੋਏ ਨੇ ਤੇ ਸਾਰਿਆਂ ਦੇ ਨਾਮ ਆਪਾਂ ਦੱਸਣੇ ਆ। ਗੁਰੂ ਕੁਲੀਆਂ ਲਾਡਲੀਆਂ ਫੌਜਾਂ ਨੇ ਪਹਿਲਾਂ ਕਹਿੰਦੇ ਨੇਜਾਬਾਜੀ ਕੀਤੀ ਐ, ਹੁਣ ਕਹਿੰਦੇ ਕਬੱਡੀ ਦੇ ਵੱਡੇ ਮੱਲਾਂ ਦੇ ਉਹ ਵੱਡੇ ਵੱਡੇ ਭੇੜ ਕਿ ਔਖੇ ਜੱਫੇ ਪੈਂਦੇ ਕੋਡੀ ਦੇ ਮੱਲਾਂ ਨੂੰ। ਉਹ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਗੱਲ ਨਹੀਂ ਬਣੀ, ਉਹ ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ ਜਿਹੜੇ ਸਾਲੇ ਕਹਿੰਦੇ ਹਲੇ ਗੱਲ ਨਹੀਂ ਬਣੀ। ਅਗਲੀ ਕਬੱਡੀ ਕਹਿੰਦੇ ਪੰਘਾਲੇ ਵਾਲੇ ਅਮਰ ਸਿੰਘ ਦੀ ਪੈ ਰਹੀ ਹੈ। ਇਹ ਕਹਿੰਦੇ ਕਾਫੀ ਲੰਮਾ ਟਾਈਮ ਮਾ ਖੇਡ ਕਬੱਡੀ ਦੇ ਮੈਦਾਨਾਂ ਤੋਂ ਦੂਰ ਰਿਹਾ ਏ, ਪਰ ਇਹ ਕਹਿੰਦੇ ਝੋਟੇ ਜਿੰਨੀ ਜਾਨ ਦਾ ਐਨ ਕਹਿੰਦੇ ਮੋਢਿਆਂ ਤੇ ਚੱਕ ਕੇ ਲੈ ਆਉਂਦਾ ਏ। ਆ ਕਹਿੰਦੇ ਅਲਗੋਂ ਵਾਲੇ ਜੱਗੇ ਨੂੰ ਆਪਣਾ ਉਸਤਾਦ ਮੰਨਦਾ ਏ। ਇਹ ਕਹਿੰਦੇ ਨੌਜਵਾਨ ਲੱਭਾ ਇਸ ਸਮੇਂ ਕਾਲੇ ਪਿੰਡ ਵਾਲਾ ਕਬੱਡੀ ਪਾ ਰਿਹਾ ਏ। ਇੱਕ ਕਹਿੰਦੇ ਲੱਭਾ ਰਸੂਲਪੁਰੀਆ ਬੜਾ ਮਸ਼ਹੂਰ ਹੈ, ਇੱਕ ਆ ਲੱਭਾ ਏ ਤੇ ਟੱਚ ਡਬਲ। ਇਹ ਕਹਿੰਦੇ ਹਰਿਆਣੇ ਵਾਲਾ ਸਤਨਾਮ ਸਿੰਘ ਸੱਤੇ ਦੀ ਕਬੱਡੀ ਪੈ ਰਹੀ ਹੈ। ਇਹ ਜੀਤ ਦੇ ਇਲਾਕੇ ਦਾ, ਇਹ ਅੰਬਾਲੇ ਦੇ ਇਲਾਕੇ ਦਾ, ਜਿਹਨੇ ਹੁਣ ਕਬੱਡੀ ਪਾਈ ਹੈ ਕਿ ਨਕਸ਼ੇ ਉੱਤੇ ਵੇਖ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ, ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦੇਤਾ ਹਰਿਆਣੇ ਨੂੰ। ਓਏ ਇੱਥੋਂ ਬਚਿਓ, ਇੱਥੋਂ ਕਿਹੜਾ ਛਡਾਉਣਾ ਮੈਂ ਤੋਂ ਖੇਡਣ ਆਇਆ ਹੋਇਆ ਏ ਕਿ ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦਿਓ, ਚੰਡੀਗੜ੍ਹ ਹਿਮਾਚਲ ਤੇ ਹਰਿਆਣਾ ਦੇ ਦਿਓ। ਉਹ ਦਬਕੇ ਦੇ ਨਾਲ ਮੰਗਦੇ, ਅਸੀਂ ਤਾਂ ਨਹੀਂ ਦਿੰਦੇ, ਉਹਨਾਂ ਚਿਰ ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਇਹ ਮਜੀਠੇ ਵਾਲਾ, ਇਹ ਮਜੀਠੇ ਵਾਲਾ, ਇਹ ਅੰਬਰਸਰੀਆ, ਇਹ ਲਾਹੌਰੀਆ, ਇਹ ਅੰਬਰਸਰੀਆ, ਇਹ ਮਜੀਠੇ ਵਾਲਾ ਏ। ਧੱਕੇ ਮਾਰ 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 ਕੇ ਐਨ ਕਹਿੰਦੇ ਬਾਹਰ ਕੱਢਿਆ ਏ। ਤੇ ਨੰਬਰ ਇਸ ਸਮੇਂ ਉੱਨੀ ਸੌ ਚੁਰਾਸੀ ਵਿੱਚ ਕਹਿੰਦੇ ਜਿਹੜੇ ਬਿਨਾਂ ਕਸੂਰ ਤੋਂ ਲਵਾਰਸ ਸ਼ਹੀਦ ਸਿੰਘ ਹੋਏ ਆ, ਜਿਨ੍ਹਾਂ ਦੇ ਕੋਈ ਕਸੂਰ ਨਹੀਂ ਸੀ, ਜਿਨ੍ਹਾਂ ਨੂੰ ਕਹਿੰਦੇ ਬਿਨਾਂ ਕਸੂਰ ਤੋਂ ਬਾਬਾ ਜੀ ਪੁਲਿਸ ਨੇ ਘਰਾਂ ਤੋਂ ਚੱਕ ਚੱਕ ਕੇ ਬੇਕਸੂਰ ਮਾਰੇ ਐ, ਉਹਨਾਂ ਦੀਆਂ ਲਾਸ਼ਾਂ ਦਾ ਇਨਸਾਫ ਲੈਣ ਵਾਲਾ ਖੇਡਣ ਆਇਆ ਹੋਇਆ ਹੈ। ਇਹ ਸ਼ਿੱਕੂ ਹੈ ਖਾਲੜੇ ਵਾਲਾ, ਅਗਲੀ ਕਬੱਡੀ ਕਹਿੰਦੇ ਤਾਬੇ ਦੀ ਪੈ ਰਹੀ ਹੈ, ਤਾਬੇ ਦੀ ਪੈਂਦੀ ਹੋਈ ਕਬੱਡੀ। ਚਾਰ ਜਾਫੀ ਖੜੇ ਹੋਏ ਨੇ ਕਿ ਖੜੇ ਮਾਰਨ ਥਾਪੀਆਂ ਬਈ। ਟੋਚੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਉਹ ਭੀਮਾ ਮੰਦਰ ਆਉਣ ਨਾ ਖਾਲੀ। ਉਹ ਵੇਲੀ ਨਸ ਤੁਰਿਆ ਜੀਤੇ ਮੋੜਨਾ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰੋ ਗੋਡੀ ਲਾ ਕੇ। ਮੱਖੀ ਵਾਲਿਆ ਪਾਲਾ ਤੂੰ ਵੀ ਬਾਜ਼ੀਆਂ ਬੂਜੀਆਂ, ਨੌਜਵਾਨਾਂ ਤੇਰਾ ਵੀ ਮਾਨ ਸਨਮਾਨ ਇਹਨਾਂ ਸੰਗਤਾਂ ਵੱਲੋਂ ਹੋਵੇਗਾ। ਮੱਖੀ ਵਾਲਾ ਬਲਬੀਰ ਆਇਆ ਹੋਇਆ ਹੈ, ਭਰਾ ਨੇ ਬਾਜ਼ੀਆਂ ਪਾ ਕੇ ਦਿਖਾਉਣੀਆਂ ਹੈ, ਪਰ ਇਹਨੂੰ ਕਬੱਡੀ ਵਿਰਾਸਤ ਦੇ ਵਿੱਚੋਂ ਮਿਲੀ ਹੈ। ਇਹਨਾਂ ਦਾ ਪਿਆਰ ਵੀ ਬੜਾ ਏ, ਉਹ ਆਮੋ ਸਾਹਮਣੇ ਵੀ ਬੜੇ ਹੁੰਦੇ ਆ। ਉਹ ਪਤਲਾ ਪਤੰਗ ਸਰੀਰ ਹੈ, ਉਹ ਯੋਧਾ, ਉਹ ਯੋਧਾ ਸਰਦਾਰ ਗੁਰਦੇਵ ਸਿੰਘ ਦਾ ਸੁਪੁੱਤਰ ਲੱਕ ਫੜ ਗਿਆ, ਐਂਡ ਕਰ ਗਿਆ ਸਿਰਾ, ਇਹਦੇ ਉੱਤੇ ਕੁਝ ਨਹੀਂ। ਉਹ ਪਹਿਲਾ ਜੱਫਾ ਠੱਠੇ ਵਾਲਿਓ ਯੋਧੇ ਨੇ ਲਾਇਆ ਏ, ਪਹਿਲਾ ਜੱਫਾ ਯੋਧੇ ਨੇ ਲਾਇਆ ਏ। ਇਸ ਸਮੇਂ ਕਹਿੰਦੇ ਤਾੜੀਆਂ ਆਪ ਮੁਹਾਰੇ ਵੱਜੀਆਂ ਹੋਈਆਂ ਏ, ਵੱਜੀਆਂ ਤਾੜੀਆਂ ਤੋਂ ਪਤਾ ਲੱਗ ਜਾਂਦਾ ਇਹਨਾਂ ਲੋਕਾਂ ਦੇ ਮਨ ਲੱਗਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ, ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ। ਤਰਸੇਮ ਦੀ ਸਾਊਂਡ ਲੱਗੀ ਹੋਈ ਹੈ, ਬੜੀ ਪਿਆਰੀ ਸਾਊਂਡ ਹੈ। ਲੋ ਅਗਲੀ ਕਬੱਡੀ ਪਾਉਣ ਦੇ ਲਈ ਢੋਲਣ ਵਾਲਾ ਦੀਪ ਐਨ ਕਹਿੰਦੇ ਬਾਰਡਰ ਦੇ ਏਰੀਏ ਤੋਂ ਚੱਲ ਕੇ ਆਇਆ ਹੋਇਆ ਏ ਕਿ ਅੱਜ ਤੱਕ ਆਏ ਵੱਜਦੇ ਲਾਹੌਰੀਏ, ਸਾਡਾ ਬਾਰਡਰ ਦੇ ਘੇਰਿਆਂ 'ਚ ਪਿੰਡ ਵੱਸਦਾ ਮਿੱਤਰਾਂ ਦਾ ਰੰਗ।
ਇਹ ਲਾਈਵ ਪਾਇਆ ਭਲਵਾਨ ਜੀ?
ਨਹੀਂ, ਮੈਂ ਰਾਤ ਨੂੰ ਪਾਉਣੀ ਅਪਡੇਟ, ਰਾਤ ਨੂੰ ਪਾਉਂਗਾ YouTube ਤੇ।
YouTube ਕਿਹੜਾ ਚੈਨਲ?
ਮੇਰਾ ਨਾਮ ਸੋਨੀ ਛੰਨਾਂ ਵਾਲਾ।
ਸੋਨੀ।
ਛੰਨਾ ਵਾਲਾ, ਮੈਂ ਦੱਸ ਦੇਣਾ ਬਾਅਦ 'ਚ ਤੁਹਾਨੂੰ।
ਠੀਕ ਹੈ ਜੀ।
ਲੋ ਅਗਲੀ ਕਬੱਡੀ ਪਾਉਣ ਦੇ ਲਈ ਲੱਭਾ ਕਾਲਿਆਂ ਵਾਲਾ ਫੇਰ ਤਿਆਰ ਬਰ ਤਿਆਰ ਹੈ ਕਿ ਪੈਂਦੇ ਦੂਰ ਪਸ਼ੌਰਾਂ ਦੇ, ਉਹ ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਆ ਕਹਿੰਦੇ ਨੌਜਵਾਨ ਪੰਘਾਲੇ ਵਾਲਾ ਅਮਰ ਸਿੰਘ ਕਬੱਡੀ ਪਾ ਰਿਹਾ ਹੈ। ਪੰਘਾਲੇ ਵਾਲੇ ਅਮਰ ਦੀ ਪੈਂਦੀ ਹੋਈ ਆਜ ਵੀ ਭਰਾ ਸਾਡਾ ਆਇਆ ਹੋਇਆ ਹੈ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਹੈ। ਕਦੇ ਗੱਲ ਲਵ ਹੋਣਾ ਦੀ, ਇਹ ਮੁੰਡੇ ਨਿਸ਼ਾਨ ਵਰਗੇ, ਇਹ ਗਰੀਬੀ ਦੀ ਹਿੱਕ ਪਾੜ ਕੇ ਉੱਠਿਆ, ਇਹ ਨਹੀਂ ਦੱਬਦਾ, ਇਹ ਨਹੀਂ ਦੱਬਦਾ, ਇਹ ਨਹੀਂ ਟੱਕਿਆ ਜਾਂਦਾ। ਪਰ ਮੈਨੂੰ ਲੱਗਦਾ ਘਰਿਆਲੇ ਵਾਲੇ ਕਹਿੰਦੇ ਆ ਜਦ ਕੋਈ ਬਹੁਤਾ ਰੌਲਾ ਪਾਵੇ ਗੰਨ ਉਠਾਉਣੀ ਪੈਂਦੀ ਐ ਪੈਂਦੀ ਐ। ਇਹ ਕਹਿੰਦੇ ਕਾਲਿਆਂ ਵਾਲੀ ਜਸਵਿੰਦਰ ਬਰਾੜ ਨੇ ਗੱਲਾਂ ਕੀਤੀਆਂ ਸੀ, ਜਿਹਦਾ ਕਹਿੰਦੇ ਨਾਮ ਸਿੱਧੂ ਮੂਸੇ ਵਾਲੇ ਨੇ ਬੰਬੀਹਾ ਗਾਣੇ ਦੇ ਵਿੱਚ ਲਿਆ ਸੀ। ਆਹ ਕਹਿੰਦੇ ਮੈਨੂੰ ਲੱਗਦਾ ਹਰਿਆਣੇ ਵਾਲਾ ਫੇਰ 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 ਨੰਬਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ ਏ।
ਟਾਈਮ ਕੀ ਹੋ ਗਿਆ? ਟਾਈਮ ਇਸ ਵੇਲੇ ਵੇਖਣਾ ਪੈਣਾ ਇੱਕ ਵਾਰੀ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਇਹ ਠੱਠੇ ਦੀ ਟੀਮ ਵੱਲੋਂ ਆਇਆ ਹੋਇਆ ਹੈ ਕਿ ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇ ਦੂਰੋਂ ਨੇੜੋਂ ਹਮ ਹਮਾਤੇ, ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰੋ ਬਹਿਓ ਗੋਡੀ ਲਾ ਕੇ ਕਿ ਇੱਕ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ, ਜਾਂਦਾ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜਵਾਨਾ। ਇੱਕ ਬਾਗਾ ਮਲਕਿਆਂ ਦਾ ਜੱਫੇ ਪਾਉਂਦਾ ਗਰਮੀ ਖਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਉਹ ਮਾਣੇਕਿਆਂ ਵਾਲਿਆ, ਓਏ ਉਹਨਾਂ ਫੜਿਆ ਵੀ ਕੁਝ ਨਹੀਂ, ਉਹਨਾਂ ਛੱਡਿਆ ਵੀ ਕੁਝ ਨਹੀਂ, ਉਹ ਬਸ ਤਸੱਲੀਆਂ ਹੀ ਕਰਾਈਆਂ ਏ, ਤਸੱਲੀਆਂ ਹੀ ਕਰਾਈਆਂ ਏ। ਅੱਠ ਜੂਨ ਐਨ ਕਹਿੰਦੇ ਘਰਿਆਲੇ ਵਾਲੇ ਮੰਦਰ ਤੇ ਮਾਤਾ ਸਰਬਜੀਤ ਕੌਰ ਜੀ ਦੇ ਸੇਵਾਦਾਰ ਏ ਗੁਰਬਖਸ਼ ਸਿੰਘ ਜੀ ਡੀਪੀ ਸਾਹਿਬ, ਕਬੱਡੀ ਦੇ ਮਹਾਨ ਕੋਚ ਹੋਏ ਐ, ਉਹਨਾਂ ਵੱਲੋਂ ਕਹਿੰਦੇ ਵੱਡੇ ਸੱਦੇ ਅੱਠ ਜੂਨ ਦੋ ਹਜ਼ਾਰ ਚੌਵੀ ਦੇ ਉਹ ਘਰਿਆਲੇ ਵਾਲੇ ਮੰਦਰ ਤੇ ਉੱਥੇ ਤੁਹਾਨੂੰ ਸਾਰਿਆਂ ਨੂੰ ਖੁੱਲੇ ਸੱਦੇ ਐ। ਗੁਰਬਖਸ਼ ਸਿੰਘ ਜੀ ਡੀਪੀ ਸਾਹਿਬ ਤੇ ਨਾਲ ਮਾਤਾ ਸਰਬਜੀਤ ਕੌਰ ਜੀ, ਉੱਥੇ ਅੱਠ ਅਕੈਡਮੀਆਂ ਦੇ ਮੈਚ ਹੋਣਗੇ ਤੇ ਉੱਥੇ ਵੀ ਤੁਹਾਨੂੰ ਸਾਰਿਆਂ ਨੂੰ ਖੁੱਲੇ ਸੱਦੇ ਐ। ਅਗਲੀ ਕਬੱਡੀ ਪਾਉਣ ਦੇ ਲਈ ਲਓ ਅਗਲੀ ਕਬੱਡੀ ਪਾਉਣ ਦੇ ਲਈ ਲੱਭਾ ਕਾਲਿਆਂ ਵਾਲਾ ਫੇਰ ਤਿਆਰ ਬਰ ਤਿਆਰ ਏ। ਇਹ ਕਹਿੰਦੇ ਲੱਭਾ ਤੇ ਦੂਸਰੇ ਪਾਸੇ ਆ ਵੀ ਇਹ ਧੌਲਾ ਧੱਫੇ ਧੱਕੇ ਧੂੜ, ਇਹ ਤਿੰਨ ਕੰਮ ਮੇਲੇ ਦੇ ਪੱਕੇ। ਮੈਨੂੰ ਲੱਗਦਾ ਲੱਭਿਆ ਅੱਜ ਨਜ਼ਰਾਂ ਲੱਗ ਗਈਆਂ, ਏਦਾਂ ਗੱਲ ਨਹੀਂ ਬਾਨੀ, ਕੁਝ ਨਾ ਕੁਝ ਕਰਨਾ ਪੈਣਾ। ਇਹਨੂੰ ਕਬੱਡੀ ਵਿਰਾਸਤ ਦੇ ਵਿੱਚੋਂ ਮਿਲੀ ਹੈ, ਇਹਨੂੰ ਕਬੱਡੀ ਖੂਨ ਦੇ ਵਿੱਚੋਂ ਮਿਲੀ ਹੈ। ਇਹ ਇਹ ਨਹੀਂ ਲੋਟ ਆਉਂਦਾ, ਇਹ ਨਹੀਂ ਦੱਬਿਆ ਦਬਦਾ। ਉਹ ਪਰ ਜੋਧਿਆ ਹੋ ਤਗੜਾ, ਜਾਂ ਕਹਦੇ ਸ਼ਨੀ ਨੂੰ ਜਾਂ ਕਹਦੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਸ਼ਨੀ ਤਿਆਰ ਬਰ ਤਿਆਰ ਏ। ਸ਼ਨੀ ਤੇ ਜੋਗਿੰਦਰ ਕੋਚ ਜੀ, ਆ ਮੁੰਡੇ ਦਾ ਕੀ ਨਾਮ ਹੈ ਜ਼ਰੂਰ ਆਪਾਂ ਦੱਸ ਦਈਏ। ਇਹ ਗੋਪੀ ਹੈ ਨੌਜਵਾਨ ਜੋਬਨ, ਇਹ ਕਹਿੰਦੇ ਘਰਿਆਲੇ ਵਾਲਾ ਏ, ਇਹ ਘਰਿਆਲੇ ਵਾਲਾ ਜੋਬਨ ਹੈ। ਅੱਜ ਗਵਾਂਢ ਪਿੰਡ ਰੌਣਕਾਂ ਲੱਗੀਆਂ ਹੋਈਆਂ ਏ ਤੇ ਵਾਕਈ ਕਹਿੰਦੇ ਮੁੰਡੇ ਨੇ ਸਿਰਾ ਕਰਵਾਇਆ ਹੋਇਆ ਏ। ਆ ਕਹਿੰਦੇ ਢੋਲਣ ਵਾਲਾ ਦੀਪ ਕਬੱਡੀ ਪਾ ਰਿਹਾ ਏ। ਇਹ ਕਹਿੰਦੇ ਰਾਜੋ ਕਿਆਂ ਦੇ। ਲਓ ਇਸ ਸਮੇਂ ਕਹਿੰਦੇ ਪੈਂਦੀ ਹੋਈ ਕਬੱਡੀ ਇਹ ਤਲਵੰਡੀ ਤੋਂ ਚੱਲ ਕੇ ਆਇਆ ਹੋਇਆ ਏ ਤੇ ਸ਼ਨੀ ਹੈ ਨੌਜਵਾਨ। ਇੱਕ ਤਲਵੰਡੀ ਸਾਬੋ ਕੀ, ਇੱਕ ਤਲਵੰਡੀ ਕਹਿੰਦੇ ਰਾਏ ਭੋਏ ਦੀ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਤੇ ਅਲੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਗੁੱਜਰਾਂ ਦਾ ਮੁੰਡਾ ਏ, ਇਹ ਮੈਨੂੰ ਲੱਗਦਾ ਘੜਕੇ ਵਾਲਾ ਏ ਜਿਹਨੇ ਹੁਣ ਕਬੱਡੀ ਪਾਈ ਏ। ਜੋਬਨ ਫੇਰ ਘਰਿਆਲੇ ਵਾਲਾ ਫੇਰ ਉਹ ਦੂਜਾ ਟੱਚ ਤੇ ਦੂਜਾ ਜੱਫਾ, ਦੂਜਾ ਟੱਚ ਤੇ ਦੂਜਾ ਜੱਫਾ। ਮੈਨੂੰ ਲੱਗਦਾ number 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 ਰੇਡਰ ਦਾ। ਇਹ ਬਾਹਲਾ ਫੁਰਤੀਲਾ ਏ, ਇਹ ਬਾਹਲਾ ਫੁਰਤੀਲਾ ਏ। ਅਗਲੀ ਕਬੱਡੀ ਕਹਿੰਦੇ ਅਮਰ ਸਿੰਘ ਦੀ ਪੈ ਰਹੀ ਹੈ। ਇਹ ਕਹਿੰਦੇ ਪੰਘਾਲੇ ਵਾਲਾ ਕਬੱਡੀ ਪਾ ਰਿਹਾ ਹੈ। ਪੰਘਾਲੇ ਵਾਲੇ ਅਮਰ ਦੀ ਪੈਂਦੀ ਹੋਈ ਕਬੱਡੀ। ਉਹ ਮਾਣੇਕਿਆਂ ਵਾਲਿਆ ਹੋ ਤਕੜਾ, ਓਏ ਆ ਕਿੰਨੂੰ ਛੇੜ ਲਿਆ? ਇਹ ਤਲਵੰਡੀ ਵਾਲਾ ਏ, ਇਹ ਸੇਵਕ ਦੇ ਪਿੰਡ ਦਾ, ਇਹ ਕਹਿੰਦੇ ਗੱਪੇ ਦੇ ਪਿੰਡ ਦਾ, ਜਿਹਨੇ ਕਹਿੰਦੇ ਲਾ ਜੱਫਾ ਬੱਲੇ ਬੱਲੇ ਕਰਵਾਤੀ ਹੈ। ਤਲਵੰਡੀ ਚੌਧਰੀਆਂ ਦਾ, ਕਹਿੰਦੇ ਦੁਆਬੇ ਦੇ ਇਲਾਕੇ ਤੋਂ ਆਇਆ ਹੋਇਆ ਏ, ਦੁਆਬੇ ਤੋਂ ਚੱਲ ਕੇ ਆਇਆ ਹੋਇਆ ਏ। ਇਹ ਮਜੀਠੇ ਵਾਲਾ, ਉਹ ਬੰਗਲੇ ਵਾਲਾ, ਉਹ ਮਜੀਠੇ ਵਾਲਾ, ਉਹ ਬੰਗਲੇ ਵਾਲਾ। ਸਿਰਾ ਐਂਡ ਅੱਤ ਤਬਿਆ, ਭੱਜ ਲਾ ਭੱਜ ਲਾ, ਆ ਕਿੱਥੋਂ ਬਚਿਓ। ਪਹਿਲਾਂ ਆਖਿਆ ਸੀ ਉਹ ਮਾਣੇਕਿਆਂ ਵਾਲਿਆ ਤੇਰਾ ਬੜਾ ਪਿਆਰ ਏ, ਤੂੰ ਕਹਿੰਦਾ ਹੁੰਦਾ ਕਿ ਤਾਬਾ ਮੇਰਾ ਛੋਟਾ ਭਰਾ ਏ, ਉਹ ਤੁਹਾਡੇ ਵਾਲੇ ਛੋਟੇ ਦਾ ਇੰਜਣ ਕਰਤਾ ਉਹਨਾਂ। ਸਵਾਦ ਤਾਂ ਹੈ ਜੇ ਢਾਹ ਕੇ ਹਰਿਆਣੇ ਵਾਲਾ ਹਿੱਕ ਤੇ ਬੰਦੋ। ਆ ਜਿਹੜੇ ਵੀਰਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਭਰਾ ਬਣ ਕੇ ਥੋੜਾ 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 ਪਿੱਛੇ ਹੋ ਜਾਓ। ਇੰਨੀ ਕੁ ਬੇਨਤੀ ਕਬੂਲ ਕਰਿਓ ਹੱਥ ਬੰਨ੍ਹ ਕੇ। ਜਿਹੜੇ ਭਰਾਵਾਂ ਦੀ ਗਰਾਊਂਡ ਦੇ ਵਿੱਚ ਡਿਊਟੀ ਨਹੀਂ, ਉਹ ਥੋੜਾ ਥੋੜਾ ਪਿੱਛੇ ਹਟ ਜਾਓ। ਉਹ ਕਲੰਜਰਾਂ ਵਾਲਿਆ ਤੇਰਾ ਵੀ ਮਾਣ ਤਾਣ ਹੋਵੇਗਾ, ਇਹ ਵੀ ਨੌਜਵਾਨ ਦਾ ਜ਼ਰੂਰ ਮਾਣ ਤਾਣ ਕਰਿਓ। ਮੈਨੂੰ ਲੱਗਦਾ ਗੋਰਾ ਤੇ ਲੱਭਾ, ਗੋਰਾ ਤੇ ਲੱਭਾ। ਅੱਠ ਜੂਨ ਕਹਿੰਦੇ ਧੰਨ ਧੰਨ ਪੀਰ ਬਾਬਾ ਢੋਲੇ ਸ਼ਾਹ ਜੀ ਦਾ ਮੇਲਾ ਹੋਵੇਗਾ। ਜੋਗਿੰਦਰ ਕੋਚ ਜੀ ਕਹਿੰਦੇ ਆ ਕਿ ਬਾਗੀ ਦਾ ਖੁੱਲਾ ਅਖਾੜਾ ਲੱਗੇਗਾ ਤੇ ਚਾਰ ਕਲੱਬਾਂ ਦੇ ਮੈਚ ਹੋਣਗੇ ਤੇ ਅੱਠ ਜੂਨ ਹੀ ਮੰਦਰ ਤੇ ਕਹਿੰਦੇ ਅੱਠ ਕਲੱਬਾਂ ਦੇ ਮੈਚ ਹੋਣਗੇ। ਅਗਲੀ ਕਬੱਡੀ ਕਹਿੰਦੇ ਸ਼ਿੱਕੂ ਦੀ ਪੈ ਰਹੀ ਹੈ। ਇਹ ਵੀ ਸਧਾਰਨ ਜਿਹੇ ਪਰਿਵਾਰ ਦੇ ਵਿੱਚੋਂ ਉੱਠਿਆ ਹੋਇਆ ਹੈ। ਇਹਨਾਂ ਵੀ ਬੜੀ ਮਿਹਨਤ ਕੀਤੀ ਹੈ ਕਿ ਬੇ ਮਿਹਨਤ ਕੀਤੀ, ਮਿਹਨਤ ਕੀਤੀ ਮਿੰਨਤਾਂ ਨਹੀਂ, ਕਿਸੇ ਗੱਲ ਦੀ ਚਿੰਤਾ ਨਹੀਂ, ਔਰ ਰਾਤ ਹੀ ਲੰਘੀ ਦਿਨ ਤਾਂ ਨਹੀਂ। ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਮਾਣੇਕਿਆਂ ਵਾਲਾ ਉਹ ਡਾਕਟਰ ਹੈਪੀ ਦਾ ਪੇਂਡੂ, ਹੈਪੀ ਢਿੱਲੋਂ ਜਰਮਨ ਵਾਲਾ ਮਾਣ ਕਰਦਾ ਏ, ਜਿਹਦੀ ਜੁੰਡੀ ਦੀ ਯਾਰੀ ਹੈ ਕਹਿੰਦੇ ਜੱਗੀ ਹੁਣਾਂ ਦੇ ਨਾਲ, ਉਹ ਰਾਣੇ ਹੁਣਾਂ ਦੇ ਨਾਲ, ਉਹ ਜਿਹਦੇ ਵਾਲ ਪੇਪਰ ਕਹਿੰਦੇ ਗੋਰੀਆਂ ਮੈਮਾਂ ਨੇ ਲਾਏ ਐ। ਇਹ ਕਹਿੰਦੇ ਮਾਣੇਕਿਆਂ ਵਾਲਾ ਸ਼ਾਲੂ ਆ ਤੇ ਸ਼ਾਲੂ ਦੀ ਖੇਡ ਤੇ ਹੈਪੀ ਹੋਣੀ ਜੱਗੀ ਹੋਣੀ ਮਾਣ ਕਰਦੇ ਐ ਸਾਡੇ ਰਾਣੇ ਵੀਰ ਹੋਣੀ, ਪਰ ਮਾਣੇਕਿਆਂ ਵਾਲੇ ਨੇ ਲਾ ਜੱਫਾ ਬੱਲੇ ਬੱਲੇ ਕਰਾਤੀ ਹੈ। ਅਗਲੀ ਕਬੱਡੀ ਅਲੀ ਦੀ ਪੈ ਰਹੀ ਹੈ ਕਿ ਅੱਲਾਹੂ ਦਾ ਆਵਾਜ਼ਾਂ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਉਹ ਜੋਬਣਾ ਹੋ ਤਗੜਾ, ਉਹ ਮਜੀਠੇ ਵਾਲਿਆ ਪਾਣੀ ਪੂਣੀ ਪੀ ਕੇ ਲਾਗੇ ਕਰਾਂ, ਪਾਣੀ ਪੂਣੀ ਪੀ ਕੇ ਲਾਗੇ ਕਰਾਂ। ਗਰਮੀ ਵੀ ਬਹੁਤ ਏ, ਉਹ ਪਤਾ ਲੱਗਣਾ ਚਾਹੀਦਾ ਏ ਕਿ ਮੇਲਾ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਉਹ ਜੋਧੇ ਵਰਗੇ, ਉਹ ਸ਼ਨੀ ਵਰਗੇ, ਉਹ ਛੱਪੇ ਵਰਗੇ, ਉਹ ਸ਼ਾਲੂ ਵਰਗੇ ਮੁੰਡੇ ਨੰਬਰ ਰੇਡਰ ਦਾ। ਪਹਿਲਾਂ ਦੱਸਿਆ ਸੀ ਕਿ ਇਹਨੂੰ ਕਬੱਡੀ ਖੂਨ ਦੇ ਵਿੱਚੋਂ ਮਿਲੀ ਹੈ। ਜਿਹੜੀ ਚੀਜ਼ ਕਿਸੇ ਨੂੰ ਜੋਗਿੰਦਰ ਕੌਰ ਜੀ ਵਿਰਾਸਤ ਦੇ ਵਿੱਚੋਂ ਮਿਲੀ ਹੋਵੇ ਨਾ, ਉਹਦਾ ਤੇ ਰੋਹ ਵੀ ਦੁੱਗਣਾ ਹੁੰਦਾ ਹੈ।
ਆਓ ਮੰਡੀ।
ਤੁਸੀਂ ਕਰਮਾਂ ਵਾਲੇ ਹੋ ਕਿ ਤਾਂ ਤੁਸੀਂ ਵੀ ਕਬੱਡੀ ਖੇਡੀ ਤੇ ਗਾਂਹ ਤੁਹਾਡਾ ਪੁੱਤਰ ਵੀ ਕਬੱਡੀ ਖੇਡ ਰਿਹਾ ਹੈ। ਇਹ ਬੂਟੇ ਦੀ ਥਾਂ ਤੇ ਬੂਟਾ ਲੱਗਣਾ ਤਰਸੇਮ ਸਾਊਂਡ ਵਾਲਿਆ ਬਹੁਤ ਵੱਡੀ ਗੱਲ ਹੈ। ਪਰ ਮਾਝੇ ਦੀ ਧਰਤੀ, ਉਹ ਸ਼ਹੀਦਾਂ ਦੀ ਧਰਤੀ, ਉਹ ਗੁਰੂਆਂ ਦੀ ਧਰਤੀ, ਤੇ ਗੋਰੇ ਨੇ ਦੱਸਣ ਨਹੀਂ ਦਿੱਤਾ, ਗੋਰੇ ਨੇ ਦੱਸਣ ਨਹੀਂ ਦਿੱਤਾ ਕਿ ਮਾਝੇ ਦੀ ਧਰਤੀ ਬੜੇ ਵਲੀ ਪੈਗੰਬਰਾਂ ਦੀ ਧਰਤੀ ਹੈ। ਇਹ ਕਹਿੰਦੇ ਲੱਭਾ ਏ ਜਿਹਨੂੰ ਗੋਰੇ ਨੇ ਜੱਫਾ ਲਾਇਆ ਏ, ਉਹ ਜੋਧਿਆ ਹੈਗਾ ਇਰਾਦਾ ਭਾਜੀ ਮੋੜਨ ਦਾ, ਪਰ ਕਹਿੰਦੇ ਸ਼ਨੀ ਸ਼ਨੀ ਵੰਜੇਤਰ ਵੀ ਬਰਾਬਰ ਗੱਡਿਆ ਗਿਆ ਏ। ਕਿ ਮੈਂ ਆਪਣੀ ਮਾਂ ਸਮਝਾ ਲੇ, ਬੋਲਣ ਦਾ ਇਹਨੂੰ ਢੰਗ ਸਿਖਾ ਲੇ, ਮੈਂ ਕੋਈ ਚੜ੍ਹਦੀ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਉਹ ਘਰਿਆਲੇ ਵਾਲਿਓ, ਇਹਦੀਆਂ ਨਬਜ਼ਾਂ ਬੰਦ ਕਰਨੀਆਂ ਪੈਣੀਆਂ ਏ, ਫਿਰ ਪਤਾ ਲੱਗਣਾ ਏ ਕਿ ਕੌਣ ਕਿੰਨੇ ਪਾਣੀ ਵਿੱਚ ਹੈ, ਕਿੰਨੇ ਕਿੰਨੀ ਵਾਰ ਡੰਡ ਬੈਠਕਾਂ ਮਾਰਨੀਆਂ ਏ। ਕਿ ਮੁੰਡਿਓ ਡੰਡ ਬੈਠਕਾਂ ਮਾਰੋ, ਮਨ ਵਿੱਚ ਇੱਕੋ ਸੋਚ ਵਿਚਾਰੋ, ਗਵਾਂਢੀ ਮੁਲਕ ਦੇ ਘੜੇ ਸਕੀਮਾਂ ਨਾ ਸਿਰੇ ਚੜਾਉਣ ਦਿਓ, ਉਮਰ ਤੋਂ ਪਹਿਲਾਂ ਵਾਲਾਂ ਵਿੱਚ ਚਿੱਟਾ ਨਾ ਚਿੱਟਾ ਪਾਕਿਸਤਾਨ ਤੋਂ ਆਉਣ ਦਿਓ। ਉਹ ਬੰਗਲਾ ਰਾਏ ਵਾਲਾ, ਉਹ ਮਜੀਠੇ ਵਾਲਾ ਖਿੱਚ, ਪਰ ਨੰਬਰ ਅਭੀ ਮਾਰ ਕਰਾ ਥਾਪੀਆਂ ਥੂਪੀਆਂ। ਨੌਜਵਾਨਾਂ ਪਤਾ ਲੱਗਣਾ ਚਾਹੀਦਾ ਏ ਕਿ ਮੇਲਾ ਠੱਠੇ ਪਿੰਡ ਦੇ ਵਿੱਚ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਚੱਲਦਾ ਏ। ਮੈਨੂੰ ਲੱਗਦਾ ਇੱਧਰ ਵੀ ਸਿਰਾ, ਓਏ ਇੱਧਰ ਵੀ ਸਿਰਾ, ਇੱਧਰ ਵੀ ਜੱਫਾ, ਇੱਧਰ ਵੀ ਜੱਫਾ ਲੰਮਿਆ। ਇਹ ਮੈਨੂੰ ਲੱਗਦਾ ਆਪਣੇ ਵਾਲਾ ਏ, ਇਹ ਮੈਨੂੰ ਲੱਗਦਾ ਆਪਣੇ ਵਾਲਾ ਏ। ਇਹ ਕਹਿੰਦਾ ਅੱਜ ਘਰ ਦਾ ਮੇਲਾ, ਅੱਜ ਪਿੰਡ ਦਾ ਮੇਲਾ, ਜੇ ਅੱਜ ਨਾ ਜੱਫੇ ਲਾਏ, ਓਏ ਜੇ ਅੱਜ ਨਾ ਜ਼ੋਰ ਮਾਰਿਆ ਤੇ ਮਾਰਨਾ ਕਿੱਦਣ ਹੈ। ਮੈਚ ਵੀ ਮੈਨੂੰ ਲੱਗਦਾ ਇੱਕ ਅੱਧੇ ਨੰਬਰ ਤੇ ਗਿਲੇ ਸ਼ਿਕਵੇ ਦੂਰ ਕਰਕੇ। ਜੋਗਿੰਦਰ ਕੌਰ ਜੀ ਹਾਫ ਵੀ ਆਪਾਂ ਕਿਉਂਕਿ ਕਿੰਨੇ ਕਿੰਨੇ ਨੰਬਰਾਂ ਦਾ ਹਾਫ ਕਰਵਾਉਣਾ ਹੈ ਇਹ ਵੀ ਆਪਾਂ ਜ਼ਰੂਰ ਦੱਸ ਦਈਏ। ਵੀਹ ਪੰਜ ਵੀਹ ਦਾ ਮੈਚ ਹੋਵੇਗਾ। ਜਿਹੜੇ ਇਸ਼ਾਰੇ ਹੈ ਕੁਝ ਇਹ ਵੀਹ ਪੰਜ ਵੀਹ ਵਾਲੇ ਹੋਏ ਹੈ। ਅਗਲੀ ਕਬੱਡੀ ਕਹਿੰਦੇ ਪੈ ਰਹੀ ਹੈ, ਇਹ ਕਹਿੰਦੇ ਅਲੀ ਹੈ ਨੌਜਵਾਨ ਜਿਹਨੇ ਹੁਣ ਕਬੱਡੀ ਪਾਈ ਹੈ। ਦੂਜੇ ਪਾਸੇ ਮਜੀਠੇ ਵਾਲਾ, ਮਜੀਠੇ ਵਾਲਾ, ਮਜੀਠੇ ਵਾਲਾ ਕਿ ਪੈਂਦੇ ਦੂਰ ਪਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਐਨ ਕਹਿੰਦੇ ਦਸਾਂਝਾਂ ਵਾਲੇ ਦਲਜੀਤ ਨੇ ਤੇ ਗਿੱਦੜਬਾਹਾਂ ਵਾਲੇ ਗੁਰਦਾਸ ਮਾਨ ਨੇ ਗੱਲਾਂ ਕੀਤੀਆਂ ਹੈ ਕਿ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚੋਂ ਗੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਗੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ। ਚੱਲ ਪਏ ਵਲੈਤੀ ਬਾਣੇ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਉਹ ਆਣੇ ਸਾਈਡ ਤੇ।
ਉਹ ਇੱਕ ਪਾਸੇ ਕਹਿੰਦੇ ਹਰਿਆਣੇ ਵਾਲਾ, ਦੂਜੇ ਪਾਸੇ ਪੰਜਾਬ ਵਾਲਾ। ਅੱਜ ਪਿੰਡ ਦਾ ਮੇਲਾ, ਅੱਜ ਘਰ ਦਾ ਮੇਲਾ ਜੋਧਿਆ।
ਅੱਜ ਸਿਰਾ ਕਰਾਉਣਾ ਪੈਣਾ ਹੈ, ਅੱਜ ਐਂਡ ਕਰਾਉਣੀ ਪੈਣੀ ਹੈ। ਅਗਲੀ ਕਬੱਡੀ ਕਹਿੰਦੇ ਜੋਬਨ ਦੀ ਪੈ ਰਹੀ ਹੈ। ਬਾਬਾ ਗੁਰਪ੍ਰੀਤ ਸਿੰਘ ਜੀ ਖਾਲਸਾ ਸਾਹਿਬ ਆਏ ਹੋਏ ਹੈ। ਐਨ ਕਹਿੰਦੇ ਮਹਾਂਪੁਰਖਾਂ ਦੇ ਦਲ ਦੇ ਵਿੱਚ ਬਹੁਤ ਵੱਡੀ ਹਾਜ਼ਰੀ ਹੁੰਦੀ ਹੈ। ਨਾਲ ਕਹਿੰਦੇ ਸਿੰਘ ਸਾਹਿਬਾਨ, ਬਜ਼ੁਰਗ ਸਾਹਿਬਾਨ, ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਤੱਕ ਜਿੰਨੇ ਵੀ ਆਏ ਹੋ। ਉੱਨੀ ਤੇ ਠੱਠੇ ਦੇ ਨੰਬਰ ਨੇ ਦਰਸ਼ਕ ਵੀਰਿਓ ਸਾਢੇ ਉੱਨੀ, ਅੱਧੇ ਨੰਬਰ ਦਾ ਫਰਕ ਹੈ। ਪ੍ਰਿੰਸ ਵਰਗੇ, ਉਹ ਜੋਧੇ ਵਰਗੇ, ਉਹ ਸਿਮਰਨ ਵਰਗੇ ਮੁੰਡੇ ਆਏ ਹੋਏ ਆ। ਤੇ ਨਾਮ ਆਪਾਂ ਮਹਾਂਪੁਰਖਾਂ ਦੇ ਬੋਲਣੇ ਆ, ਨਾਮ ਆਪਾਂ ਬਾਬਾ ਜੀ ਦਾ ਹੀ ਬੋਲਣਾ ਹੈ। ਸ਼ਨੀ ਤਵਾਬੇ ਵਾਲਾ ਜਿਹਨੇ ਕਹਿੰਦੇ ਲੱਖਾਂ ਦੇ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਲੱਭਾ ਕਾਲਿਆਂ ਵਾਲਾ ਤਿਆਰ ਬਰ ਤਿਆਰ ਹੈ। ਇਹ ਬਾਬੇ ਦੀਪ ਸਿੰਘ ਜੀ ਦੇ ਇਲਾਕੇ ਦਾ, ਇਹ ਕਹਿੰਦੇ ਭਿੱਖੀ ਵਿੰਡ ਦੇ ਇਲਾਕੇ ਦਾ, ਜਿਹਨੇ ਹੁਣ ਕਬੱਡੀ ਪਾਈ ਹੈ। ਇਸ ਸਮੇਂ ਕਹਿੰਦੇ ਲੱਭੇ ਦੀ ਪੈਂਦੀ ਹੋਈ ਕਬੱਡੀ, ਇਹ ਕਹਿੰਦੇ ਰੋਬਨ ਖੇਰੇ ਦੇ ਇਲਾਕੇ ਦਾ ਏ। ਤੇ ਰੋਬਨ ਖੇਰਾ ਭਰਾ ਸਾਡਾ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਬਾਬਾ ਸੂਰਾ ਜੀ ਦੀ ਕਿਰਪਾ ਦੇ ਨਾਲ ਇਟਲੀ ਦੇ ਵਿੱਚ ਸੈੱਟ ਹੋ ਗਿਆ ਹੈ। ਬਾਬਾ ਨਾਨਕ ਖੇਰਾ ਪਰਿਵਾਰ ਦੇ ਰੋਬਨ ਤੇ ਮਿਹਰ ਭਰਿਆ ਹੱਥ ਰੱਖੇ, ਜਿਹੜਾ ਕਹਿੰਦੇ ਮੈਂ ਖੇਡ ਕਬੱਡੀ ਨੂੰ ਬਹੁਤ ਪਿਆਰ ਸਤਿਕਾਰ ਦਿੰਦਾ ਏ। ਰੋਬਨ ਖੇਰਾ ਇਟਲੀ ਵਾਲਾ ਭਰਾ ਸਾਡਾ ਬੇਸ਼ੱਕ ਕਹਿੰਦੇ ਐਨ ਆਰ I ਬਣ ਗਿਆ ਏ, ਗੋਰਿਆਂ ਦੇ ਵਿੱਚ ਸੈੱਟ ਹੋ ਗਿਆ ਏ, ਪਰ ਮੁੰਡੇ ਨੇ ਕਹਿੰਦੇ ਦਿਲ ਦੇ ਵਿੱਚ ਪੰਜਾਬ ਵਸਾ ਕੇ ਰੱਖਿਆ ਹੋਇਆ ਹੈ। ਅਗਲੀ ਕਬੱਡੀ ਕਹਿੰਦੇ ਢੋਲਣ ਵਾਲਾ ਦੀਪ ਪਾ ਰਿਹਾ ਏ। ਢੋਲਣ ਵਾਲੇ ਦੀਪ ਦੀ ਪੈਂਦੀ ਹੋਈ ਕਬੱਡੀ, ਇਹ ਕਹਿੰਦੇ ਰਾਜੋਕਿਆਂ ਵਾਲੇ ਵਿੱਕੇ ਦੇ ਇਲਾਕੇ ਦਾ, ਜਗਸੀਰ ਦੇ ਇਲਾਕੇ ਦਾ, ਪਰ ਨੰਬਰ ਕਹਿੰਦੇ ਇਸ ਸਮੇਂ ਜਾਫੀਆਂ ਦੇ ਖਾਤੇ ਦੇ ਵਿੱਚ ਸਾਡੇ ਵਿੱਕੇ ਵੀਰ ਹੋਣੀ, ਜਗਸੀਰ ਹੋਣੀ ਮੈਂ ਖੇਡ ਕਬੱਡੀ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਆ। ਅਗਲੀ ਕਬੱਡੀ ਅਲੀ ਦੀ ਪੈ ਰਹੀ ਹੈ ਕਿ ਅੱਲਾਹੂ ਦਾ ਆਵਾਜ਼ਾਂ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਅੱਲਾਹੂ ਦਾ ਆਵਾਜ਼ਾਂ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ। ਪਹਿਲਾਂ ਗੱਲਾਂ ਚੱਲੀਆਂ ਸਿੱਖ ਇਤਿਹਾਸ ਦੀਆਂ, ਹੁਣ ਗੱਲ ਚੱਲੂਗੀ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ। ਮੈਂ ਖੇਡ ਕਬੱਡੀ ਦੀ ਆ ਕਹਿੰਦਾ ਇਸ ਸਮੇਂ ਅਲੀ ਦੀ ਕਬੱਡੀ ਪੈ ਰਹੀ ਹੈ। ਅਲੀ ਦੀ ਪੈਂਦੀ ਹੋਈ ਕਬੱਡੀ, ਉਹ ਟੱਕਰ ਮੈਨੂੰ ਲੱਗਦਾ ਇਸ ਸਮੇਂ ਜੋਬਨ ਦੇ ਨਾਲ ਹੋਈ ਹੈ। ਜੋਬਨ ਤੇ ਅਲੀ, ਜੋਬਨ ਤੇ ਅਲੀ, ਜੋਬਨ ਤੇ ਅਲੀ। ਸਰਦਾਰ ਹੀਰਾ ਸਿੰਘ ਜੀ ਠੇਕੇਦਾਰ ਸਾਹਿਬ, ਉਹਨਾਂ ਵੱਲੋਂ ਆਪਣੇ ਵੀਰ ਦੇ ਲਈ ਬਹੁਤ ਮਾਣ ਸਤਿਕਾਰ ਪਹੁੰਚੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਅਗਲੀ ਕਬੱਡੀ ਅਮਰ ਦੀ, ਉਹ ਠੇਕੇਦਾਰ ਸਾਹਿਬ ਹੁਣ ਦੇਖੋ ਐਨ ਕਹਿੰਦੇ ਸਾਨਾਂ ਦੇ ਨਾਲ ਸਾਨ ਭਿੜੇ ਆ, ਉਹ ਹੁਣ ਟੱਕਰ ਬਰਾਬਰ ਦੀ ਹੈ। ਉਹ ਮਾਣੇਕਿਆਂ ਵਾਲਾ ਇਹ ਅੱਜ ਬੁਰੀ ਤੇ ਇਹ ਅੱਜ ਬੁਰੀ ਤੇ ਆਇਆ ਹੋਇਆ ਏ, ਉਹ ਅੱਜ ਬੁਰੀ ਤੇ ਆਇਆ ਹੋਇਆ ਏ।
ਉਹ ਟਾਈਮ ਵੇਖੋ
ਮੁੰਡੇ ਕਹਿੰਦੇ ਪਹਿਲਾਂ ਅੱਧੇ ਨੰਬਰ ਦਾ ਫਰਕ ਸੀ। ਮਾਣੇਕਿਆਂ ਵਾਲਿਆ, ਮੈਚ ਤੱਤਾ ਕਰਦੇ ਥੋੜਾ ਜਿਹਾ।
ਚੱਲ
ਬੇਸ਼ੱਕ ਦਰਸ਼ਕ ਘਰ ਨੂੰ ਚਲੇ ਗਏ, ਪਰ ਦੁਨੀਆ ਕਹਿੰਦੀ ਐ ਕਿ ਮੈਚ ਠੰਡਾ ਠੰਡਾ ਚੱਲਦਾ ਤਾਬਿਆ, ਇੱਕ ਮੌਸਮ ਵੀ ਠੰਡਾ ਹੋ ਗਿਆ, ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪਹੁੰਚਦਾ ਕੀਤਾ ਜਾਵੇ। ਇਹ ਸੇਵਾਦਾਰ ਵੀਰਾਂ ਅੱਗੇ ਬੇਨਤੀ ਹੈ। ਲੰਮੇ ਬਾਈ, ਆਪਾਂ ਕਿਸੇ ਵੀਰ ਦੀ ਡਿਊਟੀ ਲਾ ਦਈਏ, ਪਾਣੀ ਨਾਲੇ ਦਸ ਤੱਕ ਪਹੁੰਚਦਾ ਕਰ ਦਿਓ, ਨਾਲੇ ਖਿਡਾਰੀਆਂ ਤੱਕ ਪਹੁੰਚਦਾ ਕਰ ਦਿਓ। ਪਰ ਅਗਲੀ ਕਬੱਡੀ ਤਾਬੇ ਦੀ। ਓਏ ਮਜੀਠੇ ਵਾਲਾ, ਓਏ ਅੰਬਰਸਰੀਆ, ਓਏ ਲਾਹੌਰੀਆ, ਹੁਣ ਮਾਰ ਇੱਕ ਅੱਧੀ ਥਾਪੀ, ਪਰ ਪਿਆਰ ਜ਼ਰੂਰੀ ਹੈ, ਇਹਨਾਂ ਦਾ ਪਿਆਰ ਵੀ ਬੜਾ ਹੈ। ਮੇਰਾ ਕੰਮ ਹੈ ਪੰਪ ਮਾਰਨਾ, ਗੜੀ ਤੁਹਾਡਾ ਕੰਮ ਹੈ ਰੇਡਾਂ ਪਾਉਣੀਆਂ, ਉਹ ਜੱਫੇ ਲਾਉਣੇ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਜੋਧਾ ਜੋਧਾ ਜੋਧਾ, ਸਵਰਗੀ ਸਰਦਾਰ ਗੁਰਦੇਵ ਸਿੰਘ ਦਾ ਪੁੱਤਰ, ਇਸ ਸਮੇਂ ਕਹਿੰਦੇ ਜਗਰੂਪ ਦਾ ਵੀਰ ਫਲੈਂਗ ਕੈਂਚੀ ਐ। ਆਹੀ ਕਹਿੰਦੇ ਜੱਫੇ ਲਾ ਲਾ ਕੇ ਕਈ ਮੈਚਾਂ ਦਾ ਕਹਿੰਦੇ ਬੈਸਟ ਠੱਠੇ ਵਾਲਾ ਲੰਮਾ ਬਣ ਗਿਆ ਏ। ਨਿੱਕੀ ਉਮਰ ਦੇ ਵਿੱਚ ਬਹੁਤ ਵੱਡੇ ਕਹਿੰਦੇ ਨੌਜਵਾਨ ਨੇ ਜੱਫੇ ਲਾਏ ਐ। ਉਹ ਦੁਨੀਆ ਗੱਲਾਂ ਕਰਦੀ ਐ। ਅਗਲੀ ਕਬੱਡੀ ਕਾਲਿਆਂ ਵਾਲੇ ਲੱਭੇ ਦੀ ਪੈ ਰਹੀ ਐ। ਮੁੰਡੇ ਕਹਿੰਦੇ ਜੋਧੇ ਵਰਗੇ, ਉਹ ਸਿਮਰਨ ਵਰਗੇ, ਉਹ ਪ੍ਰਿੰਸ ਵਰਗੇ ਆਉਣ ਵਾਲੇ ਸਮੇਂ ਦੇ ਵੱਡੇ ਮੱਲ ਐ। ਇੱਧਰ ਵੀ ਮੈਨੂੰ ਲੱਗਦਾ ਜੋਬਨ ਤੇ ਲੱਭਾ, ਜੋਬਨ ਤੇ ਲੱਭਾ। ਨੰਬਰ ਇਸ ਸਮੇਂ ਜਾਫੀ ਦਾ ਆ। ਕਹਿੰਦੇ ਘਰਿਆਲੇ ਤੋਂ ਮੁੰਡੇ ਦੀ ਖੇਡ ਦੇਖਣ ਵੀਰ ਆਏ ਹੋਏ ਨੇ। ਜੋਗਿੰਦਰ ਕੋਚ ਜੀ, ਉਹ ਭਾਗਾਂ ਵਾਲੇ, ਉਹ ਤੁਹਾਡਾ ਪਿੰਡ ਤੁਹਾਡੇ ਨਾਲ ਖੜਿਆ ਹੋਇਆ ਏ। ਓ ਮਣੀ ਭੱਜ ਲਾ, ਉਹ ਭੱਜ ਲਾ, ਉਹ ਭੱਜ ਲਾ, ਉਹ ਭੱਜ ਲਾ, ਜੇ ਭੱਜ ਹੁੰਦਾ ਤੇ ਉਹ ਭੱਜ ਲਾ, ਜੇ ਭੱਜ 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 ਹੁੰਦਾ ਏ। ਜੋਧਿਆ, ਗਿੱਟਾ ਫੜ ਲਾ, ਲੱਕ ਫੜ ਲਾ, ਗੁੱਟ ਕਰਨ ਨੂੰ ਹੱਥ ਨਾ ਪਾਈ, ਬਾਕੀ ਜਿਹੜੀ ਚੀਜ਼ ਮਰਜ਼ੀ ਪੱਕੀ ਕਰ ਲਾ।
ਕੋਈ ਨਾ ਕੋਈ ਨਾ ਕੋਈ
ਕਿਉਂ ਮਨੀਸ਼ਾ, ਕਬੀਲਦਾਰੀ ਨਹੀਂ ਫੜਨੀ, ਲੱਕ ਵੀ ਫੜ ਸਕਦੇ ਹੋ, ਉਹ ਗਿੱਟੇ ਵੀ ਫੜ ਸਕਦੇ ਹੋ। ਅਲੀ ਤੇ ਗੋਰਾ, ਅਲੀ ਤੇ ਗੋਰਾ, ਕੱਦ ਵੀ ਕੋਰੇ ਆ, ਉਹ ਤਜਰਬੇ ਵੱਖੋ ਵੱਖਰੇ ਆ, ਤਜਰਬੇ ਵੱਖੋ ਵੱਖਰੇ ਆ, ਤਜਰਬੇ। ਸਾਰਿਆਂ ਨੇ ਕਹਿੰਦੇ ਲੰਮੇ ਪੈ ਪੈ ਕੇ ਹੀ ਆਉਣਾ ਏ, ਸਾਰਿਆਂ ਨੇ ਲੰਮੇ ਪੈ ਪੈ ਕੇ ਹੀ ਆਉਣਾ ਏ।
ਜਾ ਜਾ
ਅਗਲੀ ਕਬੱਡੀ ਦੀਪ ਦੀ ਪੈ ਰਹੀ ਹੈ। ਜੋਧਾ ਕਹਿੰਦਾ ਜੇ ਪਹਿਲਾਂ ਨਹੀਂ ਸੂਤ ਆਇਆ ਤੇ ਹੁਣ ਦੱਸਾਂਗੇ ਕਿ ਅਸੀਂ ਪੱਕੀਆਂ ਕਬਰ ਹੋਣਾ ਜਾਣਦੇ, ਅਸੀਂ ਪੱਕੀਆਂ ਕੰਧਾਂ 'ਚ ਕਿੱਲ ਲਾਉਣਾ ਜਾਣਦੇ। ਗੁਰਜਿੰਦਰ ਫੌਜੀ ਹੋਣੀ, ਉਹ ਸੱਤੇ ਫੌਜੀ ਹੋਣੀ, ਐਨ ਕਹਿੰਦੇ ਜਿਹਦੇ ਨਾਲ ਖੜਦੇ ਆ, ਜਿਹਦੇ ਨਾਲ ਬੈਠਦੇ ਆ, ਉਹਦੇ ਨਾਲ ਖੜ ਵੀ ਜਾਂਦੇ ਆ ਤੇ ਖੜਦੇ ਵੀ ਕਹਿੰਦੇ ਸੱਚੇ ਦਿਲੋਂ ਆ। ਬਾਕੀ ਕਹਿੰਦੇ ਅੜੇ ਫੜੇ ਕੰਮ ਕੱਢਣ ਨੂੰ ਜੰਮੇ ਆ ਸੰਧੂਆਂ ਦੇ ਮੁੰਡੇ। ਐਨ ਕਹਿੰਦੇ ਚੀਨ ਦੇ ਵਾਲੇ ਦੀ, ਇਹ ਕਹਿੰਦੇ ਅੰਬਾਲੇ ਦੇ ਇਲਾਕੇ ਤੋਂ ਚੱਲ ਕੇ ਆਇਆ ਹੋਇਆ ਏ। ਇਹਦਾ ਕਹਿੰਦੇ ਗਰਾਈ ਕੈਨੇਡਾ ਦੇ ਵਿੱਚ ਪੱਕਾ ਹੋ ਗਿਆ ਏ, ਪਰ ਆਹ ਮੁੰਡੇ ਤੋਂ ਵੀ ਬਹੁਤ ਵੱਡੀਆਂ ਉਮੀਦਾਂ ਏ। ਮਾਣੇਕਿਆਂ ਵਾਲਾ, ਮਾਣੇਕਿਆਂ ਵਾਲਾ ਸ਼ਾਲੂ, ਮਾਣੇਕਿਆਂ ਵਾਲਾ ਸ਼ਾਲੂ, ਉਹ ਪਿੰਦਰ ਜੰਡ ਦੇ ਏਰੀਏ ਦਾ ਪਿੰਦਰ ਜੰਡ ਵੀ ਮਾਂ ਖੇਡ ਕਬੱਡੀ ਨੂੰ ਬਹੁਤ ਪਿਆਰ ਸਤਿਕਾਰ। ਪੰਜ ਸੌ ਰੁਪਏ ਦੇ ਹੋਣਗੇ। ਇਹ ਸਾਡੇ ਰਾਣੇ ਵੀਰ ਨੇ ਜਾਣਕਾਰੀ ਦੇ ਵਿੱਚ ਵਾਧਾ ਕੀਤਾ ਏ ਕਿ ਜੋਧੇ ਠੱਠੇ ਵਾਲੇ ਦੇ ਪੰਜ ਤਿੰਨ ਜੱਫੇ ਪੰਜ ਸੌ ਰੁਪਏ ਦੇ ਹੋਣਗੇ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਅਲੀ ਤਿਆਰ ਬਰ ਤਿਆਰ ਹੈ, ਉਹ ਮਜੀਠੇ ਵਾਲਾ, ਪਰ ਇਹ ਕਹਿੰਦੇ ਗੋਰਾ ਇਹ ਨੌਜਵਾਨ, ਇਹ ਘਰਿਆਲੇ ਪਿੰਡ ਵਾਲਾ, ਇਹ ਉੱਚਾ ਲੰਮਾ ਗੱਭਰੂ, ਉਹਦੀ ਉੱਚੀ ਲੰਮੀ, ਇਹ ਵੀ ਕਹਿੰਦੇ ਝੋਟਾ ਰੇਡਰ ਹੈ ਮਾਂ ਖੇਡ ਕਬੱਡੀ ਦਾ। ਸ਼ਨੀ ਤੇ ਅਮਰ ਹੁਣ ਘਰਿਆਲੇ ਵਾਲਿਓ ਹਾਨ ਨੂੰ ਹਾਨ ਭਿੜਿਆ ਏ, ਹੁਣ ਟੱਕਰ ਬਰਾਬਰ ਦੀ ਹੋਈ ਐ, ਪਰ ਅਮਰ ਸਿਆਂ ਮਿਹਨਤਾਂ ਕਰਨੀਆਂ। ਲਓ ਅਗਲੀ ਕਬੱਡੀ ਪਾਉਣ ਦੇ ਲਈ ਤਾਬਾ ਫੇਰ ਤਿਆਰ ਬਰ ਤਿਆਰ ਹੈ। ਤਾਬਾ ਓਏ ਵਾਰ-ਵਾਰ ਕਹਿੰਦੇ ਐ ਤਾਬਿਆ, ਜੇ ਹੁਣ ਨੰਬਰ ਲੈ ਲੈਣਾ ਨੌਜਵਾਨਾਂ ਝੋਟਿਆ ਸਵਾਦ ਆ ਰਹੇਗਾ, ਜੇ ਹੁਣ ਨੰਬਰ ਲੈ ਰਹੇ ਤੇ ਸਵਾਦ ਆ ਜਾਊਗਾ। ਇੱਕ ਪਾਸੇ ਕਹਿੰਦੇ ਮਜੀਠੇ ਵਾਲਾ ਅਭੀ ਤਾਬੀ ਹੈ। ਅਗਲੀ ਕਬੱਡੀ ਕਹਿੰਦੇ ਮਣੀ ਦੀ ਪੈ ਰਹੀ ਹੈ। ਉਹ ਮੁੰਡੇ ਛੱਬੇ ਵਰਗੇ, ਉਹ ਜੋਧੇ ਵਰਗੇ, ਉਹ ਜੋਧਿਆ ਪੰਜ ਸੌ ਦਿੱਤਾ ਜਾਣਾ ਹੈ ਸਾਡੇ ਰਾਣੇ ਵੀਰ ਹੋਣਾ ਵੱਲੋਂ ਵੱਡੇ। ਲਓ ਅਗਲੀ ਕਬੱਡੀ ਲੱਭੇ ਦੀ ਪੈ ਰਹੀ ਹੈ। ਇਹ ਕਹਿੰਦੇ ਕਾਲਿਆਂ ਵਾਲਾ ਏ ਜਿਹਨੇ ਹੁਣ ਕਬੱਡੀ ਪਾਈ ਹੈ। ਉਹ ਮਜੀਠੇ ਵਾਲਿਆ ਉਹ ਤਾਬੇ ਨੂੰ ਫੇਰ ਕਢਾ ਦਿੰਦੇ ਆ, ਕੋਈ ਚੱਕਰ ਨਹੀਂ। ਉਹ ਵੱਜਦਾ ਪੰਜਾਬੀਆਂ ਦਾ ਬੁਚਕੂ, ਕਹਿੰਦਾ ਚੱਕ ਦੂੰ ਚੱਕ ਦੂੰ ਚੱਕ ਦੂੰ। ਉਹ ਦੋ ਜੱਫਿਆਂ ਤੇ ਕਬੱਡੀਆਂ ਵੀ ਗਿਣਤੀ ਮਿੰਤੀ ਦੇ ਨਾਲ ਰਹਿ ਗਈਆਂ। ਰਾਣਾ ਬਾਈ ਕਹਿੰਦਾ ਜੋਧੇ ਦੇ ਦੋ ਜੱਫਿਆਂ ਤੇ ਆਪਾਂ ਪੰਜ ਸੌ ਰੁਪਈਆ ਦੇਣਾ ਹੈ। ਪੰਜ ਸੌ ਇੱਕ, ਪੰਜ ਸੌ ਦੋ। ਰਾਣੇ ਬਾਈ ਭਲਵਾਨ ਕਹਿੰਦੇ ਕਿ ਦੋ ਜੱਫੇ ਹੋ ਗਏ ਐ, ਪਰ ਤੁਸੀਂ ਆਪ ਇੱਕ ਵਾਰ ਚੈੱਕ ਕਰ ਲਿਓ ਜੋਧੇ ਬਾਈ, ਮੈਨੂੰ ਲੱਗਦਾ ਇੱਕ ਜੱਫਾ ਹੋਇਆ ਜਾਂ ਦੋ ਜੱਫੇ ਹੋ ਗਏ ਐ, ਇਹ ਵੀ ਆਪਾਂ ਡਿਸੀਜਨ ਲੈ ਕੇ ਦੱਸ ਦਈਏ। ਅਗਲੀ ਕਬੱਡੀ ਅਲੀ ਦੀ ਪੈ ਰਹੀ ਹੈ। ਨਾਲ ਕਹਿੰਦੇ ਗੋਪੀ ਸਭਰਾ ਪਿੰਡ ਵਾਲਾ, ਸਾਡੇ ਗੁਰਚਰਨ ਵੀਰ ਹੋਣੀ, ਸਾਡੇ ਗੋਪੀ ਵੀਰ ਹੋਣੀ, ਸਾਡੇ ਮਿੰਟੂ ਵੀਰ ਹੋਣੀ, ਉਹ ਵੀ ਕਹਿੰਦੇ ਮੈਂ ਖੇਡ ਕਬੱਡੀ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਆ। ਫੋਟੋਗ੍ਰਾਫਰ ਵੀ ਹੈ ਸਾਡਾ ਮਿੰਟੂ ਭਰਾ ਤੇ ਸਾਡਾ ਗੋਪੀ ਵੀ। ਇੱਕ ਇੱਕ ਜੱਫਾ ਬਾਕੀ ਹੈ, ਇੱਕ ਜੱਫਾ ਬਾਕੀ ਹੈ, ਪਰ ਆ ਛੱਬਾ ਆ ਲੱਡੂ ਵਾਲਾ ਇਹ ਛੱਬਾ, ਇਹ ਵੀ ਕਹਿੰਦੇ ਹਾਨ ਨੂੰ ਹਾਨ ਪਿਆਰਾ ਏ ਤੇ ਨੱਚਣ ਕੁੱਦਣ ਮਣਕਾ ਚਾਹੋ। ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿਰ ਦੀ ਘਾਟ ਤੇ ਨਹੀਂ ਪੂਰੀ ਹੋ ਸਕਦੀ।
ਜੇ ਜਿੱਤ ਅੱਜ ਠੱਠੇ ਵਿੱਚ ਰੱਖਣੀ ਹੈ, ਸ਼ਨੀ ਸਿਆ ਆਹ ਡੱਕਣਾ ਪੈਣਾ। ਜੇ ਜਿੱਤ ਠੱਠੇ ਵਿੱਚ ਰੱਖਣੀ ਹੈ ਤੇ ਮੈਂ ਡੱਕਣ ਨੂੰ ਕਿਹਾ ਸੀ, ਰਾਤ ਰੱਖਣ ਨੂੰ ਨਹੀਂ ਕਿਹਾ। ਤੇ ਫੇਰ ਪਾਉਣ ਦੇ ਲਈ ਤਿਆਰ ਬਰ ਤਿਆਰ ਏ ਉਹ ਜੋਬਨ। ਤੇ ਦੂਜੇ ਪਾਸੇ ਕਹਿੰਦੇ ਮੁੰਡਾ ਇਸੇ ਇਲਾਕੇ ਦਾ, ਮੈਨੂੰ ਲੱਗਦਾ ਧੌਲਾ, ਉਹ ਧੱਕੇ ਉਹ ਧੱਫੇ ਵੱਜ ਰਹੇ ਐ। ਪਰ ਸ਼ੰਨੂ ਸਿਆ ਹੁਣ ਮੈਚ ਤੋਂ ਬਾਅਦ ਲੈ ਵਧਿਆ ਹੋਇਆ ਹੈ। ਹਰਿਆਣੇ ਵਾਲੇ ਦੀ ਪੈਂਦੀ ਹੋਈ ਕਬੱਡੀ, ਚਾਰ ਖੜੇ ਹੋਏ ਨੇ, ਚੌਹਾਂ ਦੇ ਵਿੱਚੋਂ ਟੱਕਰ ਹੁਣ ਇੱਕ ਦੇ ਨਾਲ ਹੋਵੇਗੀ। ਨਾਲ ਕਹਿੰਦੇ ਸੱਤ ਹਾੜ ਤੇ ਵੀਹ ਜੂਨ ਦੇ ਖੁੱਲੇ ਸੱਦੇ ਐ ਬਾਬਾ ਸੁਖਬੀਰ, ਵੱਡਾ ਮੇਲਾ ਹੋਵੇਗਾ ਸੱਤ ਹਾੜ ਵੀਹ ਜੂਨ ਪਿੰਡ ਸਭਰਾ ਦੇ ਵਿੱਚ। ਬਾਬਾ ਸੁਖਬੀਰ ਸਿੰਘ ਜੀ ਤੇ ਕਹਿੰਦੇ ਬਿੱਕਰ ਸਿੰਘ ਜੀ ਪ੍ਰਧਾਨ ਸਾਹਿਬ, ਹੀਰਾ ਸਿੰਘ ਜੀ ਪ੍ਰਧਾਨ ਸਾਹਿਬ ਤੇ ਬਾਬਾ ਹਰਜਿੰਦਰ ਸਿੰਘ ਜੀ ਹੁਣਾਂ ਵੱਲੋਂ ਸਾਰੇ ਖੇਡ ਪ੍ਰੇਮੀਆਂ ਨੂੰ ਮਰਦੀ ਪੈਂਦੀ ਹੋਈ ਕਬੱਡੀ। ਇਹ ਕਹਿੰਦੇ ਨੌਜਵਾਨ ਡਾਕਟਰ ਜੀਵਨ ਜੱਜ ਦੇ ਇਲਾਕੇ ਦਾ, ਜੀਵਨ ਜੱਜ ਵੀ ਕਹਿੰਦੇ ਸਿਆਸਤ ਦੇ ਵਿੱਚ ਬਹੁਤ ਵੱਡੀ ਮੱਲ ਮਾਰ ਕੇ ਬੈਠਾ ਏ। ਅੜੇ ਕੰਮ ਕੱਢਦਾ ਸਾਡਾ ਭਰਾ ਤੂਤਾਂ ਵਾਲਾ ਡਾਕਟਰ ਜੀਵਨ ਜੱਜ। ਕਦੇ ਕਹਿੰਦੇ ਡਾਕਟਰ ਗੁਰਲਾਲ ਦੀ ਗੱਲ ਚੱਲਦੀ ਹੈ, ਕਦੇ ਕਹਿੰਦੇ ਬਿੱਲੇ ਭੂਰੇ ਦੀ ਗੱਲ ਚੱਲਦੀ ਹੈ। ਦੋ ਦੋ ਕਬੱਡੀਆਂ ਬਾਕੀ ਐ ਰਾਣਿਆ, ਕੁੱਲ ਮਿਲਾ ਕੇ ਚਾਰ ਕਬੱਡੀਆਂ ਪੈਣੀਆਂ ਨੇ ਕੁੱਲ ਮਿਲਾ ਕੇ। ਉਹ ਜਿੱਤਾਂ ਹਰਾ ਵਾਲੀਆਂ ਮਜੀਠੇ ਵਾਲਿਆ, ਓਏ ਜੋਬਨ ਸਿਆ, ਓਏ ਛੱਬਿਆ, ਓ ਜਿੱਤਾਂ ਹਾਰਾਂ ਵਾਲੀਆਂ ਸਵਾਦ ਤਾਂ ਐ ਜੇ ਢਾ ਕੇ ਇਹਦੀ ਹਿੱਕ ਤੇ ਬਹਿੰਦੇ ਹੋ, ਸਵਾਦ ਤਾਂ ਐ। ਪਰ ਮੈਨੂੰ ਲੱਗਦਾ ਮਜੀਠੇ ਵਾਲਾ ਅਭੀ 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 ਇਹ ਜਾਰਡਨ ਸੰਧੂ ਦੇ ਇਲਾਕੇ ਦਾ, ਇਹ ਰਣਜੀਤ ਬਾਵੇ ਦੇ ਇਲਾਕੇ ਦਾ। ਪਰ ਦੂਜੇ ਪਾਸੇ ਕਹਿੰਦੇ ਅਲੀ ਚੰਬੇ ਵਾਲਾ, ਘੜਕੇ ਵਾਲਾ, ਜਿਹਨੇ ਲੱਖਾਂ ਜੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਹੈ। ਮਾਣੇਕਿਆਂ ਵਾਲਾ ਕਹਿੰਦਾ ਐ ਕਿਵੇਂ, ਐ ਕਿਵੇਂ ਸੋਚਦੇ ਆ ਜੱਟ ਨੂੰ ਦਬਾਲ। ਵਾਕਿਆ ਕਹਿੰਦੇ ਸਾਰੇ ਭਰਾ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦੇ ਆ। ਗਰਾਊਂਡ ਤੋਂ ਬਾਹਰ ਸਾਰੇ ਭਰਾ ਭਰਾ, ਤੇ ਗਰਾਊਂਡ ਦੇ ਵਿੱਚ ਸਕੇ ਵੀ ਫੜਨੇ ਪੈਂਦੇ ਆ, ਅੰਮਾ ਜਾਏ ਵੀ ਫੜਨੇ ਪੈਂਦੇ ਆ। ਅਲੀ ਭੱਜ ਲਾ ਭੱਜ ਲਾ, ਹੋ ਜਾਣੀ ਐ ਹਰਿਆਣੇ ਵਾਲਿਆ। ਟੱਚ ਸੋਚ ਸਮਝ ਕੇ, ਟੱਚ ਸੋਚ ਸਮਝ ਕੇ ਲਾਈ। ਸ਼ਨੀ ਕਹਿੰਦੇ ਦਵਾਬੇ ਤੋਂ ਚੱਲ ਕੇ ਆਇਆ ਹੋਇਆ ਏ ਉਹ ਤਲਵੰਡੀ ਚੌਧਰੀਆਂ ਵਾਲਾ, ਨਾਲ ਕਹਿੰਦੇ ਛੱਬਾ ਏ, ਨਾਲ ਸ਼ਾਲੂ ਏ, ਉਹ ਨਾਲ ਜੋਧਾ ਏ। ਵਿਉਂਤਬੰਦੀ ਦੇ ਨਾਲ ਚੈਨ ਘੁੰਮਦੀ ਏ। ਏ number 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 raider ਦਾ। ਚੱਲਦਾ ਹੋਇਆ ਮੈਚ ਸਮਾਪਤ। ਮੈਨੂੰ ਲੱਗਦਾ ਠੱਠੇ ਵਾਲੇ ਜੋਗਿੰਦਰ ਕੌਰ ਜੀ ਬਾਜੀ ਮਾਰ ਗਏ। ਜਿੱਤਿਆ ਕੋਈ ਵੀ ਹੈ, ਪਰ ਕੋਈ ਸਾਹਿਬ ਕਹਿੰਦੇ ਦੋਨੀ ਸਾਡੀ ਮੇਰੇ ਪੁੱਤ ਹੀ ਖੇਡਦੇ ਐ। ਕਿਉਂ ਕੋਈ ਸਾਹਿਬ ਜੀ? ਜੋਗਿੰਦਰ ਸਿੰਘ ਜੀ ਕਹਿੰਦੇ ਐ ਕਿ ਦੋਨੀ ਸਾਡੀ ਮੇਰੇ ਪੁੱਤ ਹੀ ਖੇਡਦੇ ਐ। ਘਰਿਆਲੇ ਦੇ ਨੰਬਰ ਨੇ ਚੌਂਤੀ ਤੇ ਸਾਢੇ ਛੱਤੀ ਨੰਬਰ ਨੇ ਠੱਠੇ ਦੀ ਟੀਮ ਦੇ। ਸੋਨੀ ਭਰਾ ਸਾਡਾ ਛੰਨਾ ਵਾਲਾ ਕਬੱਡੀ ਦੇ ਵਿੱਚ ਕੁਝ ਨਵਾਂ ਕੀਤਾ ਏ, ਕੋਈ ਨਿਖਾਰ ਲਿਆਂਦਾ ਏ। ਵੱਧ ਤੋਂ ਵੱਧ ਭਰਾ ਦੇ ਇੰਸਟਾਗ੍ਰਾਮ ਪੇਜ ਨੂੰ, ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਪਿਆਰ ਬਖਸ਼ਿਓ।
ਸੰਨੀ ਤਲਵੰਡੀ ਵਾਲਾ ਅੱਜ।